Saraṇaṃ gacchāmi. Tatiyampi saṅghaṃ saraṇaṃ gacchāmi. Pañcasīla. Pāṇātipātā veramaṇī sikkhāpadaṃ samādiyāmi. Adinnādānā veramaṇī sikkhāpadaṃ samādiyāmi. Kāmesu micchācārā veramaṇī sikkhāpadaṃ samādiyāmi. Musāvādā.
ਵਿੱਚ ਬਿਰਾਜਮਾਨ ਸਾਰੇ ਭੈਣ ਭਰਾ, ਸਾਰੇ ਤੁਸੀਂ ਆਪਣਾ ਸਮਾਂ ਕੱਢ ਕੇ ਆਏ ਹੋ। ਬਾਬਾ ਸਾਹਿਬ ਵਿਸ਼ਵ ਰਤਨ, ਮੈਂ ਤਾਂ ਵਿਸ਼ਵ ਰਤਨ ਹੀ ਕਹਾਂਗਾ ਉਹਨਾਂ ਨੂੰ। ਭਾਰਤ ਰਤਨ ਦੀ ਉਪਾਧੀ ਜਿਹੜੀ ਉਹਨਾਂ ਦੇ ਅੱਗੇ ਬਹੁਤ ਛੋਟੀ ਹੈ। ਉਹਨਾਂ
ਦੇ ਸਦਕਾ ਸਾਡਾ ਜਿਹੜਾ ਸਮੇਂ ਦੀ ਬਚਤ ਹੋ ਜਾਂਦੀ ਹੈ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਨਮੋ ਬੁੱਧਾਇ। ਪੰਡਾਲ ਵਿੱਚ ਬਿਰਾਜਮਾਨ ਸਾਰੇ ਭੈਣ ਭਰਾ, ਸਾਰੇ ਤੁਸੀਂ ਆਪਣਾ ਸਮਾਂ ਕੱਢ ਕੇ ਆਏ ਹੋ। ਬਾਬਾ ਸਾਹਿਬ ਵਿਸ਼ਵ ਰਤਨ, ਮੈਂ ਤਾਂ ਵਿਸ਼ਵ ਰਤਨ ਹੀ ਕਹਾਂਗਾ ਉਹਨਾਂ ਨੂੰ। ਭਾਰਤ ਰਤਨ ਦੀ ਉਪਾਧੀ ਜਿਹੜੀ ਉਹਨਾਂ ਦੇ ਅੱਗੇ ਬਹੁਤ ਛੋਟੀ ਹੈ। ਉਹਨਾਂ ਦੇ ਬੱਚੇ ਜਿਹੜੇ ਆ, ਇਹਨਾਂ ਨੇ ਹੀ ਇਸ ਕਾਫਲੇ ਨੂੰ ਅੱਗੇ ਲੈ ਕੇ ਜਾਣਾ। ਸੋ ਮੈਂ ਇੱਕ ਵਾਰ ਫਿਰ, ਮੈਨੂੰ 2 ਮਿੰਟ ਮਿਲੇ, ਮੈਂ ਕੋਸ਼ਿਸ਼ ਕਰਾਂਗਾ ਕਿ ਬਸ ਇੱਕ ਅੱਧੇ ਮਿੰਟ ਦੇ ਵਿੱਚ ਹੀ ਗੱਲ ਸਮਾਪਤ ਕਰਾਂ। ਜ਼ਿਆਦਾ ਨਾ ਕਹਿੰਦਾ ਹੋਇਆ, ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਵਧਾਈਆਂ। ਭੈਣ ਜੀ ਆਏ ਨੇ, ਕਮਲੇਸ਼ ਜੀ, ਮੈਂ ਤਾਂ ਖੁਦ ਇਹਨਾਂ ਨੂੰ ਸੁਣਨ ਆਇਆ ਸੀ। ਭੰਤੇ ਜੀ ਆਏ ਨੇ, ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਅਸੀਂ ਤਾਂ ਖੈਰ ਲੋਕਲ ਬੰਦੇ ਹੀ ਹਾਂ, ਸਾਨੂੰ ਤਾਂ ਸਮਾਂ ਨਾ ਵੀ ਮਿਲੇ ਤਾਂ ਕੋਈ ਗੱਲ ਨਹੀਂ, ਪਰ ਅਸੀਂ ਇਹਨਾਂ ਤੋਂ ਸੁਣੇ ਬਗੈਰ, ਇਹਨਾਂ ਦੇ ਵਿਚਾਰ ਸੁਣਨ ਤੋਂ ਵਾਂਝੇ ਨਹੀਂ ਰਹਿਣਾ ਚਾਹੁੰਦੇ। ਸੋ ਸਾਰਿਆਂ ਨੂੰ ਇੱਕ ਵਾਰ ਫਿਰ ਵਧਾਈਆਂ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ, ਜੈ ਗੁਰਦੇਵ, ਧੰਨ ਗੁਰਦੇਵ।
ਧੰਨਵਾਦ ਜੀ। ਹੁਣ ਸਾਡਾ ਬੇਟਾ ਜਿਹੜਾ ਮੰਨਤ ਜੀ ਆ।